ਆਪ ਸਭ ਨੂੰ ਬੇਨਤੀ ਹੈ ਕਿ ਕੱਲ ਦੇ ਦਸ ਤੋਂ ਬਹੁਤ ਭਾਰੀ ਬਰਸਾਤ ਹੋ ਰਹੀ ਹੈ ਤੇ ਅਗਲੇ 48 ਘੰਟੇ ਵੀ ਜਿਵੇਂ ਬਰਸਾਤ ਬਹੁਤ ਜ਼ਿਆਦਾ ਹੈ ਅਸਲ ਵਿੱਚ ਸਾਡੇ ਇਲਾਕੇ ਦੇ ਅਨੰਦਪੁਰ ਸਾਹਿਬ ਮੰਗਲ ਸਭ ਨੂੰ ਬੇਨਤੀ ਹੈ ਕਿ ਸਾਰੇ ਯੂਜ਼ ਕਲੱਬਾਂ ਨੂੰ ਸਾਰੇ ਸੁਪਰਚਾਂ ਨੂੰ ਸਾਰਾ ਪ੍ਰਸ਼ਾਸਨ ਮੈਂ ਖੁਦ ਲੱਗਿਆ ਹੋਇਆ ਹਰ ਜਗ੍ਹਾ ਸੀ ਅਵੇਲੇਬਲ ਹੈ ਮਸਲਂ ਪਿੰਡਾਂ ਦਾ ਜਿਹੜਾ ਇੱਕ ਸੁਨੈਕਟਿਵ ਸੁਪੀਆ ਅਗਲੇ ਹਰ ਸਾਡੀ ਦੇਖੰਦੇ ਬਹੁਤ ਨਾਜੁਕ ਹੈ ਸਾਉਂਡ ਦਾ ਦੂਰੀ ਮਾਰ ਰਿਹਾ ਹੈ ਜੇ ਬਰਖਾਤ ਲਗਾਤਾਰ ਪਈ ਇੱਕ ਦੂਜਾ ਜੋ ਉਸ ਤੋਂ ਤੁਹਾਡਾ ਕੋ ਪਾਣੀ ਭਰੀ ਵੀ ਵਕ ਵਕ ਢਾਂਗਾਂ ਨਹੀਂ ਛਾਡੇ ਲੱਗੇ ਕਰਿਆ ਤੀਜਾ ਜਿਹੜਾ ਇੱਕ ਵੱਡਾ ਖਤਰਾ ਡੈਮ ਬਹੁਤ ਤੇਜ਼ੀ ਨਾਲ ਭਰੀ ਜਾ ਰਿਹਾ ਹੈ ਪਰ ਅਸੀਂ ਸਾਰੇ ਲੱਗੇ ਹਾਂ ਉਸ ਮੋੜਾਂ ਅਗੇ ਮਾਸਮਾ ਅਗੇ ਆਕਾਂਤੂਨ ਸਾਡੇ ਮਹਾਮਨੁੱਖੀ ਵਾਸੇ ਕੀ ਰਹਿਣਗੇ ਆ ਸਾਡੀ ਰਾਜ ਦੀ ਉਸੇ ਕਿਰਪਾ ਨਾਲ ਪੰਜਾਬ ਦੇ ਉੱਤੇ ਇੱਕ ਨਿਖਾਸ ਨੂੰ ਮੇਰੇ ਸਾਰੇ ਯੂਥ ਕਲੱਬ ਵਾਲਿਆਂ ਨੂੰ ਜੀ ਦੇ ਸਿਆਉ ਆਪਾਂ ਆਪਣੇ ਬਜ਼ੁਰਗਾਂ ਦਾ ਆਪਣੀ ਪਰਿਸ਼ਮਾ ਦਾ ਤੇ ਪ੍ਰਸ਼ਾਸਨ ਦੇ ਇਸ ਜਿਹੜਾ ਝਾਂ ਪੂਰਾ ਸਾਥ ਦੇਣਾ ਮੰਡਵਾਂ ਦੇ ਵਿੱਚ ਇੱਕ ਵੱਡਾ ਬ੍ਰੀਚ ਜਿਹਦਾ ਨਹਿਰ ਤੇ ਨੂੰ ਲੱਗੂ ਨੂੰ ਖਪਲੰਦੀ ਜਿਹੜਾ ਬਹੁਤ ਵੱਡਾ ਬ੍ਰੀਚ ਨੂੰ ਸਾਰੇ ਵਿਦਿਆਰਥੀ ਜਿਹੜੀ ਬੀਚ ਹੈ ਉਸ ਜਿਹੜਾ ਕੁਝ ਪਿੰਡਾਂ ਦੀ ਕਨੈਕਟੀਵਿਟੀ ਟੁੱਟ ਗਈ ਪਰ ਆਮ ਦੋਆਬਾ ਖੇਤ ਦੇ ਵਿੱਚ ਪਾਂ ਦਿੱਤੇ ਜਿੱਥੇ ਵੀ ਹੈ ਸਾਰੇ ਪ੍ਰਸ਼ਾਸਨ ਚੰਗੀ ਸਾਰੀ ਟੀਮਾਂ ਲੱਗ ਰਹੀਆਂ ਮੀਟਿੰਗ ਨੂੰ ਆਉਣਾ ਹੈ ਸਾਡੇ ਸਾਰੀ ਟੀਮ ਸਾਰਾ ਪ੍ਰਸ਼ਾਸਨ ਕਿਸੇ ਵੀ ਜਿਹੜੀ ਹੈ ਕਿਸੇ ਵਿੱਚ ਕੀ ਅਲਾਉ ਨਹੀਂ ਜਿਵੇਂ ਕੋਈ ਕੋਈ ਬਹਾਨਾ ਲਾਉਂਦਾ ਸਾਰਾ ਪ੍ਰਸ਼ਾਸਨ ਹੈ ਪਰ ਕੁਦਰਤ ਜੇ ਸਾਨੂੰ ਖਾਲਿਆਂ ਨੂੰ ਕੱਟ ਕੇ ਜਿਹੜਾ ਹੈ ਸਾਰੇ ਸੁਪਰੀਸਵਾਨਾਂ ਦਾ ਸਾਰੇ ਯੂក្លਬ ਦੇ ਬਹਾਨਾ ਦਾ ਪਿੰਡਾਂ ਦੇ ਮੁੰਡਿਆਂ ਦਾ ਸਾਥ ਚਾਹੀਦਾ ਤਾਂ ਕਿ ਅਗਲੇ 48 ਘੰਟਿਆਂ ਲਈ ਬਾਅਦ 48 ਘੰਟੇ ਆਪਾਂ ਇਸ ਮੁਸੀਬਤ ਦੇ ਨਾਲ ਜਿਹੜਾ ਨਿਕਲ ਸਕੀ ਬਹੁਤ ਜ਼ਰੂਰ ਹੈ